ਇੱਕ ਪਾਸੇ ਤਾਂ ਪੰਜਾਬ ਸਰਕਾਰ ਦਾਅਵਾ ਕਰ ਰਹੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਸਰਪਲਸ ਬਿਜਲੀ ਦੇ ਰਹੇ ਹਾਂ, ਪਰ ਅਸਲ ਸੱਚਾਈ ਕੁਝ ਹੋਰ ਹੈ। ਬਟਾਲਾ ਦੇ ਹੱਥੀ ਗੇਟ ਦੇ ਇਲਾਕੇ ਵਿੱਚ ਲੋਕਾਂ ਦੇ ਪੱਖੇ ਚੱਲਣੇ ਵੀ ਪਿਛਲੇ ਡੇਢ ਮਹੀਨੇ ਤੋਂ ਹੋਏ ਮੁਸ਼ਕਿਲ। ਪੀਣ ਵਾਲਾ ਪਾਣੀ ਭਰਨ ਲਈ ਵੀ ਕਰਨੀ ਪੈ ਰਹੀ ਹੈ ਮੁਸ਼ੱਕਤ। ਕਰੀਬ ਕਿਲੋਮੀਟਰ ਦੂਰ ਜਾ ਕੇ ਭਰ ਕੇ ਲਿਆਉਣਾ ਪੈਂਦਾ ਹੈ ਪੀਣ ਵਾਲਾ ਪਾਣੀ। ਨਹੀਂ ਆ ਰਹੀ ਪੂਰੀ ਬਿਜਲੀ ਇਸ ਇਲਾਕੇ ਵਿੱਚ। ਬਟਾਲਾ ਦੇ ਹਾਥੀ ਗੇਟ ਦੇ ਕੁਝ ਇਲਾਕਿਆਂ ਦੇ ਵਿੱਚ ਪਿਛਲੇ ਕਰੀਬ 1.5 ਤੋਂ 2 ਮਹੀਨੇ ਹੋ ਗਏ ਨੇ ਸਿੰਗਲ ਫੇਸ ਲਾਈਟ ਆ ਰਹੀ ਹੈ, ਜਿਸ ਕਰਕੇ ਆਮ ਲੋਕਾਂ ਦਾ ਜਨਜੀਵਨ ਅਸਤ-ਵਿਅਸਤ ਹੋਇਆ ਪਿਆ ਹੈ। ਬਿਨਾਂ ਬੱਤੀ ਤੋਂ ਰਹਿਣਾ ਐਦਾਂ ਹੈ ਜਿੱਦਾਂ ਕਿ ਬਿਨ ਪਾਣੀ ਤੋਂ ਮੱਛਲੀ। ਇਹਨਾਂ ਲੋਕਾਂ ਦੇ ਘਰ ਸਿੰਗਲ ਫੇਸ ਲਾਈਟ ਆ ਰਹੀ ਹੈ। ਇਹ ਸਿੰਗਲ ਫੇਸ ਲਾਈਟ ਦੇ ਨਾਲ ਪੱਖਾ ਵੀ ਨਹੀਂ ਚੱਲਦਾ, ਏਸੀ ਕੂਲਰ ਦੀ ਤੇ ਗੱਲ ਹੀ ਭੁੱਲ ਜਾਵੋ। ਕਈ ਘਰਾਂ ਦੇ ਵਿੱਚ ਤਾਂ ਅਜਿਹਾ ਹੋਇਆ ਕਿ ਲਾਈਟ ਵਧਣ ਘਟਣ ਦੇ ਨਾਲ ਕਈ ਲੋਕਾਂ ਦਾ ਕੀਮਤੀ ਸਮਾਨ ਵੀ ਸੜ ਗਿਆ। ਪਿਛਲੇ ਕਈ ਦਿਨਾਂ ਤੋਂ ਇਹ ਲੋਕ ਬਿਜਲੀ ਵਿਭਾਗ ਦੇ ਦਫ਼ਤਰ ਦੇ ਵਿੱਚ ਫੇਰੇ ਮਾਰ ਰਹੇ ਨੇ, ਪਰ ਬਿਜਲੀ ਵਿਭਾਗ ਦੇ ਅਧਿਕਾਰੀਆਂ ਦੇ ਕੰਨ ਤੇ ਜੂੰ ਵੀ ਨਹੀਂ ਰੇਂਗ ਰਹੀ। ਇੱਥੋਂ ਤੱਕ ਕਿ ਪੀਣ ਵਾਲਾ ਪਾਣੀ ਵੀ ਕਰੀਬ ਕਿਲੋਮੀਟਰ ਦੂਰ ਕਿਸੇ ਫੈਕਟਰੀ ਵਿੱਚੋਂ ਇਹ ਸਾਰੇ ਪਰਿਵਾਰ ਭਰਨ ਲਈ ਜਾਂਦੇ ਨੇ। ਜਦੋਂ ਸਾਡੀ ਟੀਮ ਵੱਲੋਂ ਐਸਡੀਓ ਬਿਜਲੀ ਵਿਭਾਗ ਉਮਰਪੁਰਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਜਲਦ ਐਸਟੀਮੇਟ ਬਣਵਾ ਕੇ ਇਹ ਮਸਲਾ ਹੱਲ ਕਰ ਲਿਆ ਜਾਏਗਾ, ਪਰ ਜੋ ਬਿਜਲੀ ਵਿਭਾਗ ਦੇ ਹਾਲਾਤ ਨੇ, ਲੱਗਦਾ ਨਹੀਂ ਕਿ ਇਹਨਾਂ ਲੋਕਾਂ ਨੂੰ ਕੋਈ ਜਲਦੀ ਰਾਹਤ ਮਿਲੇਗੀ।
ਸਰ, ਬੱਤੀ ਨਹੀਂ ਸਾਡੇ ਆ ਰਹੀ, ਕਿੰਨੇ ਚਿਰ ਦੀ ਪ੍ਰੋਬਲਮ ਚੱਲ ਰਹੀ ਹੈ। ਹੁਣ ਗਰਮੀਆਂ ਜਿਵੇਂ ਚੱਲ ਸ਼ੁਰੂ ਹੋਈਆਂ ਹੈਗੀਆਂ। ਹਾਂਜੀ, ਸਾਡੀ ਚੀਜ਼ਾਂ ਖਰਾਬ ਹੋ ਰਹੀਆਂ, ਪਾਣੀ ਨਹੀਂ ਸਾਨੂੰ ਪੀਣ ਨੂੰ ਮਿਲਦਾ, ਕੱਪੜੇ ਧੋਣ ਨੂੰ ਵੀ ਹੈ ਨਹੀਂ ਪਾਣੀ। ਹਾਂਜੀ, ਮਸ਼ੀਨਾਂ ਸਾਡੀਆਂ ਨਹੀਂ ਚੱਲਦੀ ਕੱਪੜੇ ਧੋਣ ਵਾਲੀਆਂ, ਉਹ ਵੀ ਹੱਥ ਨਾਲ ਧੋਂਦੇ ਆ। ਹਾਂਜੀ, ਨਾ ਪੱਖੇ ਆ ਦੇਖੋ ਚੱਲਦੇ ਰਹੇ ਸਾਹਮਣੇ, ਇੰਨੀ ਗਰਮੀ ਆ। ਤੇ ਗਏ ਆ ਐਸਡੀਓ ਸਾਹਿਬ ਕੋਲੋਂ, ਸੁਣਦੇ ਨਹੀਂ, ਸਾਡੀ ਸੁਣਵਾਈ ਨਹੀਂ ਕਰ ਰਹੇ। ਕਦੀ ਕਹਿੰਦੇ ਤੁਸੀਂ ਚੀਜ਼ਾਂ ਬੰਦ ਕਰ ਦਿਓ ਸਾਨੂੰ, ਕਦੀ ਕੁਛ ਕਹਿੰਦੇ ਆ। ਦੱਸੋ, ਇੰਨੀ ਬੰਦ ਚੀਜ਼ਾਂ ਕਰਕੇ ਕਿੱਧਰ ਜਾਵਾਂਗੇ? ਇੰਨੀ ਗਰਮੀ, ਬੱਤੀ ਬਿਲਕੁਲ ਆਹ ਦੇਖੋ ਹੁਣ ਦੇਖ ਲਓ ਕਿੱਦਾਂ ਹੋ ਗਈ ਜ਼ੀਰੋ ਬਿਲਕੁਲ, ਯਾਨੀ ਕਿ ਸੁੱਚ ਚੱਲ ਜਾਣਾ ਥੱਲੇ ਚੱਲ ਜਾਣਾ, ਮਤਲਬ ਅਪ ਡਾਊਨ ਹੁੰਦੀ, ਅਪ ਡਾਊਨ। ਹਾਂਜੀ, ਘੱਟ ਵੱਧ ਬਹੁਤ ਚੀਜ਼ਾਂ ਹੁੰਦੀਆਂ। ਸਾਡਾ ਟੀਵੀ ਸੜ ਗਿਆ, ਚੀਜ਼ਾਂ ਸਾਡੀ ਖਰਾਬ ਹੋਣ ਡੀਆਂ ਕਾਫੀ।
ਪਾਣੀ ਕਿੱਥੋਂ ਭਰਨ ਜਾਂਦੇ?
ਪਾਣੀ ਉਹ ਜਾਂਦੇ ਪੰਜਾਬ ਬਣੇ, ਪੰਜਾਬ ਵਾਲਾ ਇੱਧਰ ਹੈਗਾ, ਹਾਂਜੀ, ਉੱਥੋਂ ਲਿਆਉਂਦੇ ਪਾਣੀ ਬਾਈਪਾਸ ਤੋਂ।
ਸੱਤਿਆ ਦੇਵੀ।
ਕੀ ਹੋਇਆ?
ਬੱਤੀ ਦਾ ਇਹ ਹਮਲਾ ਇਹਨਾਂ ਦਾ ਮਤਲਬ ਆ ਬੱਤੀ ਦਾ। ਦੀਦੀ ਸਾਡੀ ਰੋਜ਼ ਜਾਂਦੇ ਆ, ਇਹ ਨਾਲ ਸਾਰੇ ਜਾਂਦਾ, ਪਰਿਵਾਰ ਇਹਨਾਂ ਦਾ ਜਾਂਦਾ ਸਾਰੇ ਹੀ। ਦਿਹਾੜੀ 15, ਡੇਢ ਮਹੀਨਾ ਹੋ ਗਿਆ ਇਹਨਾਂ ਨੂੰ ਜਾਂਦਿਆਂ ਨੂੰ, ਇਹਨਾਂ ਦੀ ਸੁਣਾਈ ਨਹੀਂ ਹੋਣ ਡਈ ਇਹਨਾਂ ਦੀ। ਸਾਡੀ ਕੋਈ ਨਹੀਂ ਸੁਣਦਾ ਹੈਗਾ। ਚੀਜ਼ਾਂ ਸਾਡੇ ਸੜੇ, ਸਾਡੇ ਕੋਈ ਰਿਸ਼ਤੇਦਾਰ ਵੀ ਨਹੀਂ ਆਉਂਦਾ ਹੈਗਾ। ਗਰਮੀ ਆ, ਪੱਖੇ ਨਹੀਂ ਚੱਲਦੇ। ਉਹਨਾਂ ਕਹਿੰਦਾ ਇੱਥੇ ਕਿਸੇ ਨਹੀਂ ਆਉਣਾ ਹੈਗਾ। ਤੇ ਸਾਡੀ ਕਿਤੇ ਨਾ ਬੱਤੀ ਵਾਲੇ ਸੁਣਦੇ ਆ, ਕਦੀ ਕਹਿੰਦੇ ਤਾਰ ਹੈ ਨਹੀਂ, ਕਦੀ ਕੁਛ ਕਰਦੇ ਆ। ਇਸ ਦੁਪਹਿਰ ਨੂੰ, ਸਿਖਰ ਦੁਪਹਿਰੇ ਜਾਂਦੀਆਂ ਇਹ। ਪਾਣੀ ਕੋਈ ਨਹੀਂ ਸੁਣਦਾ ਹੈਗਾ।
ਫਿਰ ਘਰ ਦਾ ਪਾਣੀ ਪੂਣੀ ਕਿੱਥੋਂ ਲਿਆਉਂਦੇ?
ਪਾਣੀ ਉੱਥੋਂ ਲਿਆਉਂਦੇ ਆ, ਮੋਟਰ ਲੱਗੀ ਆ ਉੱਥੇ ਪਰੇ, ਉੱਥੋਂ ਨਿਆਣੇ ਵਾਟਰ ਕੂਲਰ ਭਰ ਲਿਆਉਂਦੇ ਆ, ਉੱਥੋਂ ਲਿਆਈਦਾ ਪਾਣੀ ਅਸੀਂ। ਕੋਈ ਨਹੀਂ ਸੁਣਦਾ ਸਾਡੀ ਹੈਗਾ। ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਸਾਨੂੰ ਬੱਤੀ ਸਾਡੀ ਫੁੱਲ ਕਰ ਦੇਣ ਬਸ।
ਸੱਤਿਆ ਦੇਵੀ।
ਕੀ ਹੋਇਆ?
ਬੱਤੀ ਦਾ ਹੀ ਹਮਲਾ ਇਹਨਾਂ ਦਾ, ਮਤਲਬ ਆ ਬੱਤੀ ਦਾ। ਦੀਦੀ ਸਾਡੀ ਰੋਜ਼ ਜਾਂਦੇ ਆ, ਇਹ ਨਾਲ ਸਾਰੇ ਜਾਂਦਾ, ਪਰਿਵਾਰ ਇਹਨਾਂ ਦਾ ਜਾਂਦਾ ਸਾਰੇ ਹੀ। ਦਿਹਾੜੀ 15, ਡੇਢ ਮਹੀਨਾ ਹੋ ਗਿਆ ਇਹਨਾਂ ਨੂੰ ਜਾਂਦਿਆਂ ਨੂੰ, ਇਹਨਾਂ ਦੀ ਸੁਣਾਈ ਨਹੀਂ ਹੋਣ ਡਈ ਇਹਨਾਂ ਦੀ। ਸਾਡੀ ਕੋਈ ਨਹੀਂ ਸੁਣਦਾ ਹੈਗਾ। ਚੀਜ਼ਾਂ ਸਾਡੇ ਸੜੇ, ਸਾਡੇ ਕੋਈ ਰਿਸ਼ਤੇਦਾਰ ਵੀ ਨਹੀਂ ਆਉਂਦਾ ਹੈਗਾ। ਗਰਮੀ ਆ, ਪੱਖੇ ਨਹੀਂ ਚੱਲਦੇ। ਉਹਨਾਂ ਕਹਿੰਦਾ ਇੱਥੇ ਕਿਸੇ ਨਹੀਂ ਆਉਣਾ ਹੈਗਾ। ਤੇ ਸਾਡੀ ਕਿਤੇ ਨਾ ਬੱਤੀ ਵਾਲੇ ਸੁਣਦੇ ਆ, ਕਦੀ ਕਹਿੰਦੇ ਤਾਰ ਹੈ ਨਹੀਂ, ਕਦੀ ਕੁਛ ਕਰਦੇ ਆ। ਇਸ ਦੁਪਹਿਰ ਨੂੰ, ਸਿਖਰ ਦੁਪਹਿਰੇ ਜਾਂਦੀਆਂ ਇਹ। ਪਾਣੀ ਕੋਈ ਨਹੀਂ ਸੁਣਦਾ ਹੈਗਾ।
ਫਿਰ ਘਰ ਦਾ ਪਾਣੀ ਪੂਣੀ ਕਿੱਥੋਂ ਲਿਆਉਂਦੇ?
ਪਾਣੀ ਉੱਥੋਂ ਲਿਆਉਂਦੇ ਆ, ਮੋਟਰ ਲੱਗੀ ਆ ਉੱਥੇ ਪਰੇ, ਉੱਥੋਂ ਨਿਆਣੇ ਵਾਟਰ ਕੂਲਰ ਭਰ ਲਿਆਉਂਦੇ ਆ, ਉੱਥੋਂ ਲਿਆਈਦਾ ਪਾਣੀ ਅਸੀਂ। ਕੋਈ ਨਹੀਂ ਸੁਣਦਾ ਸਾਡੀ ਹੈਗਾ। ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ, ਸਾਨੂੰ ਬੱਤੀ ਸਾਡੀ ਫੁੱਲ ਕਰ ਦੇਣ ਬਸ।
ਆ ਰਹੀ ਸਾਨੂੰ ਡੇਢ ਮਹੀਨਾ ਹੋ ਗਿਆ ਆ, ਐਸਡੀਓ ਕੋਲ ਗਏ ਅਸੀਂ। ਅਸੀਂ ਦਰਖਾਸਤਾਂ ਬਹੁਤ ਦਿੱਤੀਆਂ ਲਿਖ ਕੇ, ਪਰ ਇਹਨਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਸਾਡਾ ਹੁਣ ਨੁਕਸਾਨ ਬਹੁਤ ਹੁੰਦਾ ਆ। ਅਤੇ ਜਦੋਂ ਜਾਂਦੇ ਹਾਂ ਤਾਂ ਕਹਿੰਦੇ ਮਿਹਨਤੀ ਮਾਰ ਕੇ ਆਏ ਸੀਗੇ, ਲੈ ਗਏ ਆ। ਅਤੇ ਬਾਅਦ ਵਿੱਚ ਇਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ। ਕਹਿੰਦੇ ਸਾਡੇ ਕੋਲ ਰੇਂਜ ਨਹੀਂ ਹੁੰਦੀ ਬੱਤੀ ਦੀ, ਮਤਲਬ ਕਿ ਤਾਰ ਦੀ ਰੇਂਜ ਨਹੀਂ ਹੁੰਦੀ। ਅਤੇ ਅਸੀਂ ਬਹੁਤ ਵਾਰੀ ਜਾ ਆਏ ਹਾਂ, ਜਾ ਕੇ ਅਤੇ ਉਹਨਾਂ ਦੇ ਅੱਗੇ ਮਿੰਨਤ ਤਰਲਾ ਕੀਤਾ ਵੀ ਸਾਡੀ ਬੱਤੀ ਠੀਕ ਕਰੋ, ਬੱਤੀ ਠੀਕ ਕਰੋ, ਨਹੀਂ ਕਰਦੇ।
ਕੀ ਹੁੰਦਾ ਕੀ ਹੈ?
ਸੜਦੀਆਂ ਚੀਜ਼ਾਂ ਸੜਦੀਆਂ, ਇੱਕ ਫੇਸ ਆਉਂਦਾ ਆ ਸਰ। ਫਿਰ ਹਾਂ, ਇੱਕ ਫੇਸ ਦੇ ਨਾਲ ਅਸੀਂ, ਇੱਕ ਫੇਸ ਨਾਲ ਅਸੀਂ ਕੀ ਕਰਾਂਗੇ ਦੱਸੋ? ਜੇ ਅਸੀਂ ਗਏ ਤਾਂ ਸਾਨੂੰ ਕਹਿੰਦੇ, ਅਸੀਂ ਫੋਨ ਕੀਤਾ ਤਾਂ ਕਹਿੰਦੇ ਬੱਤੀਆਂ ਬੰਦ ਕਰ ਦਿਓ, ਕੂਲਰ ਬੰਦ ਕਰ ਦਿਓ, ਤੁਸੀਂ ਤੁਹਾਡੀਆਂ ਸੜਦੀਆਂ ਚੀਜ਼ਾਂ ਤਾਂ ਬੰਦ ਕਰ ਦਿਓ। ਅਤੇ ਫਿਰ ਅਸੀਂ ਬੰਦ ਕਰ ਦੇਵਾਂਗੇ ਤਾਂ ਬੱਚੇ ਸਾਡੇ ਗਰਮੀ 'ਚ ਮਰਨ ਡਏ ਇੰਨਾ। ਆਹ ਦੇਖੋ ਤੁਸੀਂ ਵੀ ਹੁਣ ਬੈਠੇ ਆ ਨਾ, ਕਿੰਨੀ ਗਰਮੀ ਆ ਇੱਥੇ। ਅਤੇ ਕਿੱਥੇ ਜਾਈਏ ਅਸੀਂ ਹੁਣ? ਉੱਥੇ ਨਹੀਂ ਜਾਣਾ ਬਿਜਲੀ ਵਾਲਿਆਂ ਕੋਲ ਤਾਂ ਕਿੱਥੇ ਜਾਈਏ ਅਸੀਂ? ਸਾਡੀ ਸੁਣਵਾਈ ਨਹੀਂ ਹੁੰਦੀ, ਕਿਹਦੇ ਕੋਲ ਜਾਈਏ? ਕੀ ਕਰੀਏ ਅਸੀਂ? ਨੁਕਸਾਨ ਕਰਵਾਈਏ ਆਪਣਾ ਰੋਜ਼।
ਮੇਰਾ ਨਾਮ ਐਡੀਸ਼ਨਲ ਐਸਡੀਓ ਦਵਿੰਦਰ ਸਿੰਘ।
ਦਵਿੰਦਰ ਜੀ, ਇਹ ਹਾਥੀ ਗੇਟ ਦੇ ਲਾਗੇ ਇੱਕ ਚਮਰੰਗ ਮੰਡੀ ਹੈ, ਜਿੱਥੇ ਪਿਛਲੇ 1.5 ਤੋਂ 2 ਮਹੀਨੇ ਤੋਂ ਲੋਕ ਤੁਹਾਡੇ ਦਫ਼ਤਰਾਂ 'ਚ ਫੇਰੇ ਮਾਰਦੇ ਪਏ ਵੀ ਸਿੰਗਲ ਫੇਸ ਆ ਰਿਹਾ।
ਅੱਛਾ, ਕੋਈ ਨਹੀਂ, ਚੈੱਕ ਕਰਾ ਦਿੰਦੇ ਆ ਜੀ। ਮੈਂ ਤੇ ਇੱਧਰ 2-4 ਦਿਨ ਹੀ ਹੋਏ ਜੇ ਆਏ ਨੂੰ। ਮੈਂ ਪਹਿਲਾਂ ਸ਼ਹਿਰ 'ਚ ਹਾਂ ਐਸਡੀਓ, ਤੇ ਹੁਣ ਇੱਧਰ ਮੈਨੂੰ ਲਾਇਆ, 2-4 ਦਿਨ ਹੋਏ ਆ। ਮੈਂ ਉਹ ਚੈੱਕ ਕਰਾ ਦੇਣਾ ਵਾ, ਜੇ ਕੋਈ ਬਿਜਲੀ ਦੀ ਪ੍ਰੋਬਲਮ ਆ ਤੇ ਬਿਜਲੀ ਦੀ ਮਸਲਾ ਹੱਲ ਕਰ ਦੇਣਾ।
ਉਹਨਾਂ ਲੋਕਾਂ ਦੇ ਨਾਂ ਤੇ ਪੱਖੇ ਚੱਲਦੇ।
ਕੋਈ ਨਹੀਂ।
ਤੇ ਗੱਲ ਹੀ ਬੜੀ ਦੂਰ ਦੀ ਹੈ।
ਕੋਈ ਨਹੀਂ, ਜੇ ਕੋਈ ਵੀ ਪ੍ਰੋਬਲਮ ਆ ਨਾ, ਆਪਾਂ ਚੈੱਕ ਕਰਾ ਦਿੰਦੇ। ਜੇਈ ਨੂੰ ਨਾਲ ਲੈ ਕੇ, ਜੇਈ ਨੂੰ ਨਾਲ ਲੈ ਕੇ ਚੈੱਕ ਕਰਾ ਦੇਣਾ, ਚੈੱਕ ਕਰਾ ਦੇਣਾ।
ਦਫ਼ਤਰਾਂ 'ਚ ਫੇਰੇ ਮਾਰਦੇ ਆ ਉਹ।
ਨਹੀਂ, ਕੋਈ ਨਹੀਂ, ਮੈਂ ਤੇ 2-3 ਦਿਨ ਹੀ ਹੋਏ ਇੱਧਰ ਆਏ ਨੂੰ, ਮੈਂ ਕੋਈ ਚੈੱਕ ਕਰਾ ਦੇਣਾ ਜੋ ਕੋਈ
ਔਰ ਤੁਹਾਡੇ ਜੇਈ ਜਾਂ ਹੋਰ ਅਧਿਕਾਰੀ ਤੁਹਾਨੂੰ ਕਹਿੰਦੇ ਆ ਕਿ ਤੁਸੀਂ ਆਪਣਾ ਸਮਾਨ ਬੰਦ ਕਰ ਦਿਓ।
ਜੇਈ। ਨਹੀਂ, ਕੋਈ ਨਹੀਂ, ਅਸੀਂ ਚੈੱਕ ਕਰਾਉਣੇ ਆ ਜੀ, ਚੈੱਕ ਕਰਾ ਕੇ ਵੇਖਦੇ ਹਾਂ, ਜੇ ਘੱਟ ਵੋਲਟੇਜ ਆਉਂਦੀ, ਚੈੱਕ ਕਰਾ ਕੇ ਠੀਕ ਕਰਾ ਦਿੰਦੇ।